ਜੁੜੇ ਹਾਂ News Time Patran ਦੇ ਨਾਲ। ਅਸੀਂ ਅੱਜ ਉਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੈ ਜਿਹੜਾ ਕਿ ਪਾਤੜਾਂ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਰੋਸ ਮਾਰਚ ਹੈ। ਨਿਆਲ ਪਿੰਡ ਦੇ ਦੋ ਨੌਜਵਾਨਾਂ ਦੀ ਖੁਦਕੁਸ਼ੀ ਮਾਮਲੇ ਦੇ ਵਿੱਚ ਇਨਸਾਫ ਲਈ ਹੈ ਜਿਹੜਾ ਉਹ ਪੀੜਤ ਪਰਿਵਾਰਾਂ ਦੇ ਸਹਿਯੋਗ ਨਾਲ ਜਿਹੜਾ ਰੋਸ ਮਾਰਚ ਆ ਜਿਹੜਾ ਅੱਜ ਉਹ ਪਾਤੜਾਂ ਸ਼ਹਿਰ ਦੇ ਵਿੱਚ ਆ ਜਿਹੜਾ ਕੱਢਿਆ ਜਾ ਰਿਹਾ, ਤੇ ਉਸ ਰੋਸ ਮਾਰਚ ਦੇ ਵਿੱਚ ਜਿਹੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਜਿਹੜਾ ਲੋਕ ਜੁੜੇ ਹੋਏ ਆ, ਤੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਤੇ ਹੋਰ ਸਾਧਨਾਂ ਦੇ ਨਾਲ ਆ ਜਿਹੜਾ ਲੋਕ ਇੱਥੇ ਰੋਸ ਮਾਰਚ ਦੇ ਵਿੱਚ ਪਹੁੰਚੇ ਹੋਏ ਆ। ਇਸੇ ਦੌਰਾਨ ਗੱਲ ਕਰਦੇ ਆ ਡਾਕਟਰ ਜਤਿੰਦਰ ਸਿੰਘ ਮੱਟੂ ਦੇ ਨਾਲ ਇਸ ਮਾਮਲੇ ਦੇ ਸਬੰਧ ਦੇ ਵਿੱਚ। ਮੱਟੂ ਸਾਹਿਬ, ਇੱਕ ਹਫ਼ਤੇ ਤੋਂ ਲੈ ਕੇ ਪੀੜਤ ਪਰਿਵਾਰ ਵੱਲੋਂ ਆ ਜਿਹੜਾ ਉਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ ਤੇ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ, ਇੱਕ ਹਫ਼ਤੇ ਦੇ ਵਿੱਚ ਵੀ ਪੁਲਿਸ ਆ ਜਿਹੜੀ ਉਹ ਦੋਸ਼ੀਆਂ ਨੂੰ ਫੜਨ ਦੇ ਵਿੱਚ ਨਾਕਾਮ ਸਾਬਤ ਹੋਈ ਹੈ?
ਅ, ਸਭ ਤੋਂ ਪਹਿਲਾਂ ਅ, ਮੈਂ ਤੁਹਾਡਾ ਨਿਊਜ਼ ਟਾਈਮ ਪੰਜਾਬ ਦਾ ਬਲਵਿੰਦਰ ਜੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅ, ਜਿਹੜੀ ਬੇਇਨਸਾਫੀਆਂ ਦੇ ਖਿਲਾਫ ਲਗਾਤਾਰ ਸੱਤਵੇਂ ਅੱਠਵੇਂ ਦਿਨ ਲੜ ਰਹੇ ਹੋ ਔਰ ਸਾਡੀ ਆਵਾਜ਼ ਉਸ ਗੁੰਗੀ ਬੋਰੀ ਸਰਕਾਰ ਤੱਕ ਪਹੁੰਚਾ ਰਹੇ ਹੋ। ਇਹ ਪੱਚੀ ਤਰੀਕ ਦੀ ਘਟਨਾ ਹੈ ਜੀ ਬਲਵਿੰਦਰ ਜੀ ਕਿ ਦੋ ਮਜ਼ਦੂਰ, ਇੱਕ ਟਰੱਕ ਡਰਾਈਵਰ ਦਵਿੰਦਰ ਸਿੰਘ ਔਰ ਕੰਡਕਟਰ ਹਰਪ੍ਰੀਤ ਸਿੰਘ, ਅ, ਇੱਥੋਂ ਦੇ ਇੱਕ ਮਾਲਕ ਵੱਲੋਂ, ਜਿਹੜਾ ਟਰੱਕ ਦਾ ਮਾਲਕ ਸੀਗਾ ਲਖਵਿੰਦਰ ਸਿੰਘ ਲੱਖਾ, ਉਹਨੇ ਉਹਦੇ ਉੱਤੇ ਚੋਰੀ ਦੇ ਇਲਜ਼ਾਮ ਲਗਾਏ, ਕੁੱਟਿਆ, ਮਾਰਿਆ, ਜਲੀਲ ਕੀਤਾ ਗਿਆ ਕਿ ਇੱਥੋਂ ਤੱਕ ਕਿ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭਿਆ, ਉਹਨਾਂ ਨੇ ਮੌਤ ਨੂੰ ਗਲ ਲਾ ਲਿਆ। ਮਤਲਬ ਅੱਜ ਅੱਠ ਦਿਨ, ਅੱਠਵਾਂ ਦਿਨ ਹੈ ਅੱਜ। ਅੱਜ ਤੁਸੀਂ ਹਜੂਮ ਦੇਖ ਰਹੇ ਹੋ ਦਾ, ਕਿਸਾਨ ਯੂਨੀਅਨਾਂ ਦੇਖ ਰਹੇ ਹੋ, ਵੱਖ-ਵੱਖ ਕਿਸਾਨ ਯੂਨੀਅਨਾਂ ਨੇ, ਵੱਖ-ਵੱਖ ਮਜ਼ਦੂਰ ਯੂਨੀਅਨਾਂ ਨੇ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਨੇ, ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਨੁਮਾਇੰਦੇ ਨੇ। ਆਹ ਸੜਕਾਂ ਦੇਖ ਲਓ ਕਿ ਆਪਣੇ ਦਗਾਲ ਚੌਂਕ ਤੋਂ ਲੈ ਕੇ ਟਰੱਕ ਯੂਨੀਅਨ ਤੱਕ ਸਾਹ ਨਹੀਂ ਆ ਰਿਹਾ, ਇੰਨੀ ਆਵਾਮ ਹੈ। ਪਰ ਲੇਕਿਨ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪਾਤੜਾਂ ਪ੍ਰਸ਼ਾਸਨ ਨੂੰ ਸ਼ਰਮ ਆਉਣਾ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਲਗਾਤਾਰ ਅੱਠਵੇਂ ਦਿਨ ਜਿਹੜੇ ਹੈਗੇ ਨੇ ਦੋਸ਼ੀ ਗ੍ਰਿਫਤ ਤੋਂ ਬਾਹਰ ਨੇ, ਹੈ ਨਾ? ਤੇ ਅਸੀਂ ਅੱਜ ਕੀ ਮੰਗ ਕਰ ਰਹੇ ਹਾਂ? ਅਸੀਂ ਮੰਗ ਕਰ ਰਹੇ ਹਾਂ ਕਿ ਦੋਸ਼ੀਆਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕਰੋ ਤਾਂ ਕਿ ਇਹਨਾਂ ਜਿਹੜੇ ਪਰਿਵਾਰ ਨੂੰ ਕਿਤੇ ਨਾ ਕਿਤੇ ਰਾਹਤ ਮਿਲ ਸਕੇ, ਪਰਿਵਾਰ ਨੂੰ ਕਿਤੇ ਨਾ ਕਿਤੇ ਕੋਈ ਚੰਗਾ ਲੱਗ ਸਕੇ ਕਿ ਸਾਡੇ ਆਹ ਲੋਥਾਂ ਲਈ ਫਿਰ ਰਹੇ ਹਾਂ ਅਸੀਂ, ਇਹ ਲਾਸ਼ਾਂ ਲਈ ਫਿਰ ਰਹੇ ਹਾਂ। ਨਾਲ ਨਾਲ ਅੱਠ ਦਿਨ ਹੋ ਗਏ ਕਿ ਸਾਡੀਆਂ ਮ੍ਰਿਤਕ ਦੇਹਾਂ ਸੜਕਾਂ ਤੇ ਰੁਲ ਰਹੀਆਂ ਨੇ, ਲੇਕਿਨ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਦੋ ਦੋ ਲੱਖ ਰੁਪਏ ਦੀ ਇੱਕ ਜਿਹੜੀ ਹੈਗੀ ਆ ਬੇਮਾਇਨੀ ਜੀ ਮਦਦ ਲੈ ਕੇ ਜ਼ਰੂਰ ਆਏ ਸੀਗੇ, ਲੇਕਿਨ ਕੋਈ ਵੀ ਵੱਡਾ ਅਫਸਰ, ਇੱਥੇ ਡੀਸੀ ਬੈਠਿਆ, ਡਿਪਟੀ ਕਮਿਸ਼ਨਰ ਪਟਿਆਲਾ ਬੈਠਿਆ, ਐਸਐਸਪੀ ਬੈਠਿਆ, ਇੱਥੇ ਡੀਆਈਜੀ ਬੈਠਿਆ, ਇੱਥੇ ਕਿੱਡਾ ਅਮਲਾ ਬੈਠਾ, ਲੇਕਿਨ ਕੋਈ ਵੀ ਬੰਦਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਆਇਆ ਵੀ ਭਾਈ ਬਹੁਤ ਮਾੜਾ ਹੋਇਆ, ਅਸੀਂ ਆਹ ਐਫਰਟਸ ਕਰ ਰਹੇ ਹਾਂ, ਆਹ ਯਤਨ ਕਰ ਰਹੇ ਹਾਂ। ਇੱਥੋਂ ਪਤਾ ਲੱਗਦਾ ਕਿ ਸਰਕਾਰ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰਨਾ ਚਾਹੁੰਦੀ। ਉਹ ਲੋਥਾਂ ਤੁਸੀਂ ਦੇਖ ਰਹੇ ਹੋ ਕਿ ਸੜਕਾਂ ਤੇ ਰੁਲ ਰਹੀਆਂ ਨੇ। ਤਾਂ ਇਦੋਂ ਵੱਧ ਕੀ ਹੋ ਸਕਦਾ ਕਿ ਅੱਜ ਸਾਰਾ ਪੰਜਾਬ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਲੋਕ ਨਿਕਲ ਕੇ ਸੜਕਾਂ ਤੇ ਆਏ ਨੇ, ਵੱਖ-ਵੱਖ ਰਾਜਨੀਤਿਕ ਜਥੇਬੰਦੀਆਂ ਦੇ ਨੁਮਾਇੰਦੇ ਆਏ ਨੇ, ਰਾਜਨੀਤਿਕ ਧਿਰਾਂ ਆਈਆਂ ਨੇ, ਲੇਕਿਨ ਸਰਕਾਰ ਦੇ ਕੰਨ ਤੇ ਜਮਾਂ ਹੀ ਜੂੰ ਨਹੀਂ ਸਰਕ ਰਹੀ। ਉਹ ਗੱਡੀਆਂ ਪੁਲਿਸ ਪ੍ਰਸ਼ਾਸਨ ਇੱਧਰ ਨੂੰ ਲੈ ਜਾਂਦਾ, ਦਸ ਬਾਰਾਂ ਗੱਡੀਆਂ ਕਦੇ ਇੱਧਰ ਨੂੰ ਲੈ ਜਾਂਦਾ ਵੀ ਕਿੰਨੇ ਬੰਦੇ ਨੇ, ਕੌਣ ਕੌਣ ਆਇਆ, ਕਿੰਨਾ ਦੇਰ ਧਰਨਾ ਚੱਲੂਗਾ। ਮਤਲਬ ਇਹੀ ਜਿਹੜਾ ਤੁਸੀਂ ਜਿਹੜਾ ਜ਼ੋਰ, ਇਹੀ ਜ਼ੋਰ ਜੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਤੇ ਲਗਾ ਲਓ ਤਾਂ ਮੈਂ ਸਮਝਦਾ ਕਿ ਮੁਲਜ਼ਮ ਜਿਹੜੇ ਨੇ ਉਹ ਸਰਕਾਰ ਦੀ ਗ੍ਰਿਫਤ 'ਚ ਹੋਣ। ਪਰ ਕਿਤੇ ਨਾ ਕਿਤੇ ਇਹ ਸਰਕਾਰ ਦੀ ਨਲਾਇਕੀ ਹੈ। ਇਹ ਪੰਜਾਬ ਸਰਕਾਰ ਨੇ ਜਿਹੜੇ ਐਡੇ ਵੱਡੇ ਵੱਡੇ ਦਾਅਵੇ, ਐਡੇ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕੀਤੇ ਕਿ ਗਰੀਬਾਂ ਨੂੰ ਸੁਰੱਖਿਅਤ ਰੱਖਾਂਗੇ, ਮੁਲਾਜ਼ਮਾਂ ਨੂੰ ਸੁਰੱਖਿਅਤ ਰੱਖਾਂਗੇ, ਕਿਸਾਨਾਂ ਨੂੰ ਸੁਰੱਖਿਅਤ ਰੱਖਾਂਗੇ, ਅਸੀਂ ਸਟੂਡੈਂਟਾਂ ਨੂੰ ਸੁਰੱਖਿਅਤ ਰੱਖਾਂਗੇ, ਆਹ ਸਾਰੀ ਉਹ ਧਿਰਾਂ ਨੇ ਬਲਵਿੰਦਰ ਜੀ ਜਿਹੜੀਆਂ ਸੜਕਾਂ ਤੇ ਰੁਲ ਰਹੀਆਂ ਨੇ। ਸੋ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ ਬਹੁਤ ਗੂੜ੍ਹੀ ਨੀਂਦ ਸੁੱਤਾ ਪਿਆ, ਪੰਜਾਬ ਦੇ ਡੀਜੀਪੀ ਨੂੰ, ਜਿਹੜਾ ਪੂਰੀ ਪੰਜਾਬ ਪੁਲਿਸ ਦਾ ਮਾਲਕ ਹੈ, ਵੀ ਇਹ ਕਿੱਡੀ ਕੁ ਵੱਡੀ ਗੱਲ ਹੋ ਗਈ, ਐਡਾ ਕਿੱਡਾ ਕੁ ਵੱਡਾ ਅਫਸਰ ਹੋ ਗਿਆ ਲਖਵਿੰਦਰ ਸਿੰਘ ਲੱਖਾ ਜਿਹੜਾ ਤੁਹਾਡੀ ਗ੍ਰਿਫਤ 'ਚ ਨਹੀਂ ਆ ਰਿਹਾ। ਪੰਜਾਬ ਪੁਲਿਸ ਦਾ ਮੁਲਾਜ਼ਮ ਔਰ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਅੱਠ ਦਿਨ ਹੋ ਗਏ ਔਰ ਅੱਜ ਲਗਾਤਾਰ ਮੂਕ ਦਰਸ਼ਕ ਬਣ ਕੇ ਪੰਜਾਬ ਸਰਕਾਰ, ਪਾਤੜਾਂ ਪ੍ਰਸ਼ਾਸਨ, ਇੱਥੋਂ ਦਾ ਐਸਡੀਐਮ, ਇੱਥੋਂ ਦਾ ਡੀਐਸਪੀ ਇੱਕ ਤਮਾਸ਼ਾ ਦੇਖ ਰਹੇ ਨੇ ਸਾਡਾ, ਸਾਡੇ ਲੋਕਾਂ ਦਾ, ਕਿਰਤੀਆਂ ਦਾ, ਕਿਸਾਨਾਂ ਦਾ, ਗਰੀਬ ਲੋਕਾਂ ਦਾ, ਲੇਕਿਨ ਕਾਰਵਾਈ ਦੇ ਨਾਂ ਤੇ ਬਿਲਕੁਲ ਜ਼ੀਰੋ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ।
ਮੱਟੂ ਸਾਹਿਬ, ਹੁਣ ਤੱਕ ਮੇਰੇ ਆਪਣੇ ਪੱਤਰਕਾਰੀ ਦੇ ਕਾਰਜਕਾਲ ਦੌਰਾਨ ਮੈਂ ਪਾਤੜਾਂ ਇਲਾਕੇ ਦਾ ਇਹ ਸਭ ਤੋਂ ਵੱਡਾ ਰੋਸ ਮਾਰਚ ਜਿਹੜਾ ਇਹ ਦੇਖ ਰਿਹਾ। ਕਿਵੇਂ ਲੱਗਦਾ, ਕੀ ਕਾਰਨ ਆ ਐਡਾ ਵੱਡਾ ਰੋਸ ਮਾਰਚ ਬਣਨ ਦਾ, ਇਹ ਕਿਵੇਂ ਦੇਖਦੇ ਹੋ?
ਇਹ ਰੋਸ ਹੈ ਜੀ ਲੋਕਾਂ ਦੇ ਵਿੱਚ, ਕਿਉਂਕਿ ਜਿਹੜੇ ਦੋ ਬੰਦੇ, ਇੱਕ ਟਰੱਕ ਡਰਾਈਵਰ ਅਦਵਿੰਦਰ ਸਿੰਘ ਔਰ ਹਰਪ੍ਰੀਤ ਸਿੰਘ ਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਜਾਰੀ ਕੀਤੀ। ਉਹ ਵੀਡੀਓ ਨੇ ਪੂਰੀ ਦੁਨੀਆ 'ਚ ਰਹਿੰਦੇ ਇਨਸਾਨਾਂ ਨੂੰ ਮਤਲਬ ਝੰਜੋੜ ਕੇ ਰੱਖਤਾ। ਕਿੱਦਾਂ ਕੁਰਲਾਏ ਨੇ ਮਰਨ ਤੋਂ ਪਹਿਲਾਂ, ਕਿੱਦਾਂ ਉਹਨਾਂ ਨੇ ਆਪਣਾ ਦੁੱਖ ਪ੍ਰਗਟ ਕੀਤਾ ਕਿ ਅਸੀਂ ਕਿਉਂ ਮਰ ਰਹੇ ਹਾਂ, ਅਸੀਂ ਸ਼ਰੀਫ ਬੰਦੇ ਹਾਂ ਯਾਰ, ਸਾਡੇ ਤੇ ਜਿਹੜੇ ਚੋਰੀ ਦੇ ਆਰੋਪ ਲਗਾਏ ਗਏ, ਸਾਨੂੰ ਜਲੀਲ ਕੀਤਾ ਗਿਆ ਉੱਥੇ ਵਰਕਸ਼ਾਪ ਤੇ ਲਿਜਾ ਕੇ, ਅਣਮਨੁੱਖੀ ਸਾਡੇ ਨਾਲ ਵਰਤਾਰਾ ਕੀਤਾ ਗਿਆ, ਸਾਡੇ ਨਾਲ ਧੱਕਾ ਕੀਤਾ ਗਿਆ, ਸਾਡੇ ਕੋਲ ਮਰਨ ਤੋਂ ਇਲਾਵਾ ਕੋਈ ਰਸਤਾ ਨਹੀਂ ਰਹਿ ਗਿਆ ਹੁਣ। ਮਤਲਬ ਉਹ ਵੀਡੀਓ ਦੇਖ ਕੇ ਪੂਰੀ ਪੰਜਾਬ ਹੀ ਨਹੀਂ, ਪੂਰੇ ਭਾਰਤ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਵੀਡੀਓ ਗਈ ਆ ਬਲਵਿੰਦਰ ਜੀ, ਇਹ ਉਹ ਲੋਕ ਨੇ ਜਿਹੜੇ ਸਿਸਟਮ ਦੇ ਸਤਾਏ ਹੋਏ ਨੇ, ਜਿਹੜੇ ਸਿਸਟਮ ਤੋਂ ਇਨਸਾਫ ਲੈਣਾ ਚਾਹੁੰਦੇ ਨੇ, ਜਿਹੜੇ ਸਿਸਟਮ ਦੀਆਂ ਦੁਸ਼ਵਾਰੀਆਂ, ਨਲਾਇਕੀਆਂ ਦੇ ਖਿਲਾਫ ਅੱਜ ਸੜਕਾਂ ਤੇ ਉਤਰੇ ਨੇ। ਵੱਡਾ ਹਜੂਮ ਉਹਨਾਂ ਲੋਕਾਂ ਦਾ ਅੱਜ ਮੈਂ ਸਮਝਣਾ ਹਲਕਾ ਸ਼ਤਰਾਣਾ, ਸਾਡੇ ਜ਼ਿਲ੍ਹਾ ਪਟਿਆਲਾ ਦਾ ਹਲਕਾ ਸ਼ਤਰਾਣਾ ਜਿਹੜਾ ਇੱਕ ਰਾਖਵਾਂ ਹਲਕਾ ਆ, ਅੱਜ ਉੱਥੋਂ ਦਾ ਐਮਐਲਏ ਉਹ ਆਪਣੀ ਕੋਠੀ 'ਚ ਵੜਿਆ ਬੈਠਿਆ। ਯਾਰ ਸ਼ਰਮ ਆਉਣੀ ਚਾਹੀਦੀ ਐ ਐਸੇ ਐਮਐਲਏ ਨੂੰ ਬਲਵਿੰਦਰ ਜੀ, ਜਿਹਨੇ ਇਹ ਲੋਕ ਨਹੀਂ ਦਿਖ ਰਹੇ, ਜਿਹਨੂੰ ਇਹ ਲਾਸ਼ਾਂ ਨਹੀਂ ਦਿਖ ਰਹੀਆਂ ਸੜਕਾਂ ਤੇ ਰੁਲ ਰਹੀਆਂ, ਉਹ ਅੰਦਰ ਬੈਠਿਆ ਲੇਕਿਨ ਪਰਿਵਾਰ ਕੋਲ ਜਰਾ ਵੀ ਇੱਕ ਮਿੰਟ ਲਈ ਦੁੱਖ ਪ੍ਰਗਟ ਕਰਨ ਲਈ ਨਹੀਂ ਪਹੁੰਚਿਆ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਜਿਹੜੀ ਆ ਇਸ ਇੰਨੇ ਹਜੂਮ ਦੇ ਵਿੱਚ ਆ ਜਿਹੜਾ ਅੱਜ ਰੋਸ ਮਾਰਚ ਕੀਤਾ ਜਾ ਰਿਹਾ, ਇਹਦੇ ਨਾਲ ਬਹੁਤ ਵੱਡੀ ਆ ਜਿਹੜੀ ਕਿਰਕੀ ਜਿਹੜੀ ਹੋ ਰਹੀ ਆ, ਤੁਹਾਨੂੰ ਕਿਵੇਂ ਲੱਗਦਾ ਵੀ ਇਹਦਾ ਕੋਈ ਅਸਰ ਆ ਜਿਹੜਾ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਤੇ ਹੋਊਗਾ?
ਇਹ ਬਾਈ ਜੀ, ਇਹ ਆਉਣ ਵਾਲਾ ਵੀਹ ਸੌ ਸਤਾਈ ਦੇਖਿਓ ਤੁਸੀਂ, ਜਿਸ ਤਰ੍ਹਾਂ ਦੇ ਜ਼ੁਲਮ ਸਰਕਾਰ ਨੇ ਸਾਢੇ ਤਿੰਨ ਸਾਲਾਂ 'ਚ ਕਿਸਾਨਾਂ ਦੇ ਕੀਤੇ ਨੇ, ਜਿੱਦਾਂ ਦੇ ਜੁਰਮ ਇਹਨਾਂ ਨੇ ਮਜ਼ਦੂਰਾਂ ਤੇ ਕੀਤੇ ਨੇ, ਜਿੱਦਾਂ ਦੇ ਮੁਲਾਜ਼ਮ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਚੁੰਨੀਆਂ ਇਹਨਾਂ ਨੇ ਰੋਲੀਆਂ ਨੇ ਧਰਨਿਆਂ ਦੇ ਵਿੱਚ, ਕਹਿ ਕਹਿ ਕੇ ਧਰਨੇ ਨਹੀਂ ਲੱਗਣ ਦੇਵਾਂਗੇ। ਇਹ ਮੈਨੂੰ ਸਮਝ ਮੈਂ ਸਮਝਦਾ ਕਿ ਅੱਜ ਦਾ ਜਿਹੜਾ ਜਲੂਸ ਹੈ, ਇਹ ਅੱਜ ਦਾ ਜਿਹੜਾ ਰੋਸ ਰੈਲੀ ਹੈ, ਕਿੱਡਾ ਵੱਡਾ ਹਜੂਮ ਹੈ, ਇਹ ਇਸ਼ਾਰਾ ਆ ਕਿ ਪੰਜ ਹਲਕਾ ਸ਼ੁਤਰਾਣਾ ਨਹੀਂ, ਪੂਰੇ ਪੰਜਾਬ ਦੇ ਲੋਕ ਆਉਣ ਵਾਲੇ ਦਿਨਾਂ 'ਚ ਇਸੇ ਤਰ੍ਹਾਂ ਸੜਕਾਂ ਤੇ ਉਤਰਨਗੇ ਔਰ ਇਸ ਗੂੰਗੀ ਬੋਲੀ ਸਰਕਾਰ ਨੂੰ ਇੱਥੋਂ ਚਲਦਾ ਕਰਨਗੇ।
ਇਹ ਸਨ ਡਾਕਟਰ ਜਤਿੰਦਰ ਮੱਟੂ, ਜਿਹੜੇ ਅੱਜ ਦੇ ਇਸ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੋਏ ਆ ਤੇ ਆਪਣਾ ਰੋਸ ਆ ਜਿਹੜਾ ਉਹ ਜ਼ਾਹਰ ਕਰ ਰਹੇ ਆ ਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੀ ਆ ਜਿਹੜੀ ਬੇਹੱਦ ਸ਼ਬਦਾਂ ਦੇ ਵਿੱਚ, ਸਖਤ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਾ ਕਰ ਰਹੇ ਆ ਤੇ ਆਪਣਾ ਜਿਹੜਾ ਰੋਸ ਪਰ ਪ੍ਰਗਟਾਇਆ ਜਾ ਰਿਹਾ ਕਿ ਪੀੜਤ ਪਰਿਵਾਰਾਂ ਨੂੰ ਆ ਜਿਹੜਾ ਉਹ ਇਨਸਾਫ ਆ ਜਿਹੜਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਆ ਜਿਹੜਾ ਉਹ ਨਹੀਂ ਦੇ ਰਹੀ।